ਰੁਪਿੰਦਰ ਦੀ ਸਹੇਲੀ ਦੀ ਮਾਂ ਵੀ ਸੀ ਕਰੈਕਟਰ ਲੈੱਸ, ਮਾਰ ਦਿੱਤਾ ਸੀ ਆਪਣਾ ਹੀ ਪਤੀ।
ਆਓ ਤੁਹਾਨੂੰ ਦਿਖਾਉਂਦੇ ਹਾਂ ਅੱਜ ਦੀ ਇਹ ਤਾਜ਼ਾ ਖ਼ਬਰ।
ਤੁਸੀਂ ਰਿਕਾਰਡਿੰਗ ਦਾ ਜ਼ਿਕਰ ਕੀਤਾ ਸੀਗਾ ਕਿ ਰਿਕਾਰਡਿੰਗ ਮੈਂ ਸੁਣਾਊਂਗਾ। ਹੁਣ ਤੁਸੀਂ ਰਿਕਾਰਡਿੰਗ ਵੀ ਸੁਣਾਓ ਕਿ ਲੋਕਾਂ ਨੂੰ ਥੋੜੀ ਹੋਰ ਕਲੈਰਿਟੀ ਹੋ ਜਾਵੇ।
ਉਹ ਆਪਾਂ ਸੁਣਾ ਦਿੰਦੇ ਮਹਾਰਾਜ ਹੁਣੇ ਹੀ।
ਵੀਰਿੰਦਰਪਾਲ ਦੀ ਮੰਮਾ ਜੀ।
ਵੀਰਿੰਦਰਪਾਲ ਦੀ ਮਾਂ ਨੇ ਆਪਣਾ ਘਰ ਵਾਲਾ ਸਲੋ ਪੋਇਜ਼ਨ ਨਾਲ ਮਾਰਤਾ ਸੀ।
ਹਾਂ ਹਾਂਜੀ, ਫਿਰ ਉਹਨੇ ਉਹਦਾ ਦਿਓਰ ਉਹਦੇ ਸਿਰ ਧਰਤਾ ਸੀ ਜੀ।
ਪਰ ਉਹਨੇ ਕਿਉਂ ਮਾਰਿਆ ਜੀ?
ਵੀਰ ਜੀ, ਉਹਦੇ ਕਰੈਕਟਰ ਪੱਖੋਂ ਪਹਿਲਾਂ ਹੀ ਉਹ ਖਰਾਬ ਸੀ। ਉਹ ਮੁੰਡਾ ਨਰਮ।
ਵੀਰਿੰਦਰ ਦੀ ਮਾਂ।
ਹਾਂਜੀ।
ਓਕੇ।
ਤੇ ਉਸ ਤੋਂ ਬਾਅਦ ਵੀ ਜੀ ਜਿਹੜਾ ਜੱਗਾ ਸੀਗਾ, ਜਿਹੜਾ ਦੂਸਰਾ ਮੁੰਡਾ ਸੀਗਾ, ਉਹ ਮੇਰੀ ਭੂਆ ਜੀ ਦੀ ਬੇਟੀ ਦੇ ਨਾਲ
ਹੋਰ ਸੁਣਾ ਤੁਹਾਨੂੰ।
ਸਾਲਾਂ ਬਾਅਦ, ਤਿੰਨਾਂ ਸਾਲਾਂ ਬਾਅਦ ਇਹ ਕੁੜੀਆਂ ਦੇ ਮਹੱਲੇ ਵਿੱਚ ਹੁਣ ਸਾਡਾ ਵਿਆਹ ਹੋ ਗਿਆ ਸੀ ਚੱਲ।
ਜੱਗਾ ਕੌਣ? ਜੱਗਾ ਕੌਣ ਹੈ?
ਉਹ ਦੂਸਰਾ ਪਿਤਾ ਜੀ ਇਹਦਾ, ਜਿਹੜਾ ਇਹਦਾ ਦਿਓਰ ਸਿਰ ਧਰਾਤਾ, ਜਿਵੇਂ ਅੱਗੇ ਆਪਾਂ ਚਾਦਰ।
ਅੱਛਾ, ਜਿਹੜਾ ਚਾਦਰ।
ਜਿੰਦ ਹਾਲਤ ਦੇ ਵਿੱਚ ਵੀ ਸੀ, ਮਰ ਗਿਆ ਸੀ, ਪਰ ਲੋਕਾਂ ਨੇ ਉਦੋਂ ਵੀ ਕਿਹਾ ਸੀ ਵੀ ਇਹਨੇ ਮਾਰਿਆ, ਪਰ ਉਹਦੇ ਕੋਈ ਪੱਕਾ ਸਬੂਤ ਨਹੀਂ ਸੀਗਾ।
ਅੱਛਾ, ਸੰਦਿਗਧ ਹਾਲਾਤਾਂ 'ਚ ਨਵੇਂ ਨੂੰ।
ਇਹਨੂੰ ਕੋਈ ਨਹੀਂ ਬੁਲਾਉਂਦਾ ਗਾ, ਇਹਨੂੰ ਲੇਡੀ ਨੂੰ ਹਰ ਇੱਕ ਨਾਲ ਲੜਨ ਨੂੰ ਤਿਆਰ ਰਹਿੰਦੀ ਹੈ, ਕਿਉਂਕਿ ਇੱਥੇ ਜਦੋਂ ਤੇ ਤੁਸੀਂ ਸ਼ਾਇਦ ਮਹੱਲੇ 'ਚ ਵੀ ਸੁਣਿਆ ਹੋਵੇ ਕਿ ਇਹੋ ਜਿਹੀਆਂ ਇੱਕ 16 ਆਈ ਜਾਂਦੀਆਂ ਹਨਾ।
ਹੂੰ ਹੂੰ। ਹਾਂਜੀ।
ਉਹ ਇਹਦੇ ਨਾਲ ਮੇਰੀ ਭੂਆ ਜੀ ਦੀ ਬੇਟੀ ਨਾਲ ਪੜ੍ਹਦਾ ਹੁੰਦਾ ਸੀਗਾ।
ਹੂੰ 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 ਹੂੰ।
ਉਹ ਚਲੇ ਗਏ ਸੀਗੇ, ਉਹਨਾਂ ਨੇ ਆਪਦਾ ਥਾਂ ਵੀ ਵੇਚਤਾ ਸੀਗਾ।
ਅੱਛਾ ਜੀ।
ਹਾਂਜੀ।
ਵੀਰਿੰਦਰ ਦੇ ਦਾਦੇ ਨੇ?
ਕਿਉਂਕਿ ਮੈਂ ਹੁਣ ਚੱਲੀ ਮੇਰੀ ਭੂਆ।
ਵੀਰਿੰਦਰ ਦਾ ਦਾਦਾ।
ਹਾਂਜੀ।
ਹੂੰ ਹੂੰ।
ਤੇ ਮਤਲਬ ਇਹਨਾਂ ਨੂੰ ਉਹਨਾਂ ਨੇ ਛੱਡਤਾ ਸੀਗਾ। ਇਹਦੇ ਦਾਦਾ ਜੀ ਫਿਰ ਜਦੋਂ ਛੱਡ ਕੇ ਤੇ ਖੇਤ ਚਲੇ ਗਏ ਸੀ। ਇਹਦੇ ਦਾਦਾ ਜੀ ਦਾ ਨਾਂ ਪਿੱਪਲ ਸਿੰਘ ਹੈ। ਇਹਦੀ ਜਿਹੜੀ ਦਾਦੀ ਸੀ ਉਹਦਾ ਨਾਂ ਭਾਨੀ ਸੀ, ਭਾਨ ਕੌਰ ਸੀ ਤੇ ਭਾਨੀ ਸੀ, ਭਾਨੀ ਭਾਨੀ ਕਹਿੰਦੇ ਸੀ।
ਅੱਛਾ ਜੀ।
ਤੇ ਵੀਰ ਜੀ ਉਹ ਫਿਰ ਇਹਨਾਂ ਨੂੰ ਛੱਡ ਕੇ ਚਲੇ ਗਏ ਸੀ, ਇਹ ਅਲੱਗਾ ਹੋ ਗਈ ਸੀ ਉਹਨਾਂ ਨਾਲ ਵੀ ਲੜ ਲੁੜ ਕੇ।
ਹੂੰ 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 ਹੂੰ।
ਉਹ ਚਲੇ ਗਏ ਸੀਗੇ, ਉਹਨਾਂ ਨੇ ਆਪਦਾ ਥਾਂ ਵੀ ਵੇਚਤਾ ਸੀਗਾ।
ਅੱਛਾ।
ਹਾਂਜੀ।
ਵੀਰਿੰਦਰ ਦੇ ਦਾਦੇ ਨੇ?
ਹਾਂ, ਕਿ ਮੈਂ ਹੁਣ ਚੱਲੀ ਮੇਰੀ ਭੂਆ।
ਵੀਰਿੰਦਰ ਦਾ ਦਾਦਾ।
ਹਾਂਜੀ।
ਹੂੰ ਹੂੰ।
ਤੇ ਮਤਲਬ ਇਹਨਾਂ ਨੂੰ ਉਹਨਾਂ ਨੇ ਛੱਡਤਾ ਸੀਗਾ। ਤੇ ਵੀਰ ਦਾ ਬੱਚਾ ਤਾਂ ਹੁਣ ਇਹਨੇ ਵੀ ਕੋਈ ਭਲੀ ਨਹੀਂ ਗੁਜ਼ਾਰੀ ਸੀ ਵੀਰ ਜੀ, ਆਪਦੀ ਬੇਟੀ ਵੀ ਮਾਰੀ ਸੀ ਕਰੰਟ ਲਾ ਕੇ।
ਅੱਛਾ ਜੀ।
ਹਾਂਜੀ।
ਵੀਰਿੰਦਰ ਦੇ ਦਾਦੇ ਨੇ?
ਹਾਂਜੀ, ਵੀਰਿੰਦਰ ਦੇ ਦਾਦਾ ਜਿਹੜਾ ਪਿੱਪਲ ਸਿੰਘ ਆ, ਉਹਨਾਂ ਨੇ ਆਪਣੀ ਬੇਟੀ ਨੂੰ ਕਰੰਟ ਲਾ ਕੇ ਮਾਰਤਾ ਸੀ।
ਉਹ ਕਿਉਂ?
ਉਹ ਵੀ ਜੀ ਕਿਤੇ ਮਾੜੇ ਮੋਟੀ ਗਲਤੀ ਤਾਂ ਬੱਚਿਆਂ ਤੋਂ ਹੁੰਦੀ ਨਹੀਂ।
ਬਹੁਤ ਕੁਛ ਹੈ ਹੋਰ ਵੀ। ਸੋ ਆਹ ਐਫੀਡੇਵਿਟ ਵੀ ਆਪਾਂ ਫੋਟੋ ਲੈ ਲਈ ਮੇਰੇ ਖਿਆਲ ਆਪਾਂ ਪਹਿਲਾਂ, ਹੈ ਨਾ? ਸੋ ਹੁਣ ਦੇਖੋ, ਸੋਸ਼ਲ ਕਰੈਕਟਰ, ਕ੍ਰਿਮੀਨਲ ਰਿਕਾਰਡ, ਇਹ ਕੁਝ ਬੋਲਦਾ ਹੈ। ਇਹ ਕਿਉਂ ਨਹੀਂ ਸੀਰੀਅਸ ਪੁਲਿਸ? ਜੋ ਥੋੜਾ ਜਿਹਾ ਫੈਮਿਲੀ ਬੈਕਗ੍ਰਾਉਂਡ, ਵੀਰਿੰਦਰ ਦੀ ਅੱਜ ਫੈਮਿਲੀ ਬੈਕਗ੍ਰਾਉਂਡ ਦੀ ਗੱਲ ਕਰੀਏ, ਜਿਹੜੀ ਵਿਚਾਰੀ ਹੈ ਔਰ ਜਿਹਨੂੰ ਪੁਲਿਸ ਕਹਿੰਦੀ ਵੀ ਸਾਨੂੰ ਇਹਦੀ ਕੋਈ ਲੋੜ ਨਹੀਂ, ਇਹਦੀ ਸਿਫਾਰਿਸ਼ ਕੀਤੀ ਜਾਂਦੀ ਹੈ। ਹੁਣ ਦੇਖੋ ਨਾ, ਦੂਜੀ ਗੱਲ ਜੇ ਮੈਂ ਕਹਾਂ, ਥੋੜ੍ਹੀ ਜਿਹੀ ਜਨਤਾ ਬੜੀ ਸਮਝਦਾਰ ਹੈ। ਉਹ ਕੁੜੀ ਦਾ ਨਾਂ ਕੀ ਸੀ ਜਿਹਨੇ ਘਰ ਵਾਲਾ ਮਾਰਿਆ ਭਲਾ? ਰੁਪਿੰਦਰ ਕੌਰ। ਰੁਪਿੰਦਰ ਕੌਰ ਨੂੰ ਵੀ ਸ਼ੌਂਕ ਸੀ ਕੋਈ ਨਾ ਕੋਈ, ਪੰਜਾਬੀ 'ਚ ਕਹਾਂ ਠਰਕ ਸੀ, ਤੇ ਉਹਨੇ ਘਰ ਵਾਲਾ ਹੁੰਦਿਆਂ ਸੁੰਦਿਆਂ ਕੋਈ ਇਹ ਸਵਾਦ ਲਈ ਆਪਣਾ ਬॉयਫ੍ਰੈਂਡ ਰੱਖਿਆ ਸੀ। ਇਹ ਜਨਤਾ ਸਮਝਦਾਰ ਹੈ ਮੈਂ ਕੀ ਗੱਲਾਂ ਕਹਿਣਾ ਚਾਹ ਰਿਹਾ। ਕਿਆ ਵਰਿੰਦਰ ਵੀ ਇਸ ਕੈਟਾਗਰੀ 'ਚ ਹੋ ਸਕਦੀ ਹੈ? ਤੇ ਨਾਲੇ ਦੂਜੀ ਗੱਲ, ਹਾਸਾ ਹੁੰਦਾ ਮੈਨੂੰ ਵੀ ਪੁਲਿਸ ਵਾਲੇ ਨੇ ਆਪਣੀ ਨੌਕਰੀ ਦਾ ਪਰਵਾਹ ਕੀਤੇ ਬਗੈਰ ਕਿੰਨਾ ਕੁ ਉਹਦੇ ਅੰਦਰ ਦਿਲ ਜਾਗਿਆ ਹੋਊਗਾ ਕਿ ਵੀਰਿੰਦਰ ਲਈ ਉਹਨੇ ਲਿਖਤਾ ਸਿਫਾਰਿਸ਼ ਕਰਦਾ ਮੈਂ ਇਹਨੂੰ ਛੁੱਟੀ ਦੇ ਦਿਓ। ਕੀ ਹਾਲਾਤ ਹੋਏ ਹੋਣਗੇ? ਜਨਤਾ ਸਮਝਦਾਰ ਹੈ, ਸਮਝ ਸਕਦੀ ਹੈ। ਤੇ ਉਹਨੇ ਜਾਂ ਤੇ ਮੈਂ ਫਿਰ ਬਾਰ-ਬਾਰ ਕਹਿੰਦਾ ਕਿ ਜਾਂ ਤੇ ਉਹਦੇ ਤੇ ਪਿੱਛੋਂ ਬਹੁਤ ਵੱਡਾ ਪ੍ਰੈਸ਼ਰ ਸੀ SSP, SP, DSP ਦਾ, ਜਾਂ ਉਹਨੇ ਰਿਸ਼ਵਤ ਖਾਧੀ ਹੈ, ਤੇ ਜਾਂ ਕੋਈ ਪਿਆਰ ਦਾ ਚੱਕਰ ਨਾ ਹੋਵੇ ਕਿਤੇ।
ਇਹ ਐਂਗਲ ਵੀ ਹੋ ਸਕਦਾ ਹੈ, ਪਿਆਰ ਵਾਲਾ ਐਂਗਲ ਵੀ ਹੋ ਸਕਦਾ ਹੈ।
ਜੀ ਦੱਸੋ, ਐਡਾ ਵੱਡਾ ਰਿਸਕ ਲਿਆ SHO ਨੇ। ਉਹ ਯਾਰ ਟੁੱਟਾ ਜਿਹਾ ਕੇਸ ਹੁੰਦਾ ਨਾ, ਟੁੱਟਾ ਜਿਹਾ 406 498 ਘਰ ਵਾਲੇ ਜਨਾਨੀ ਦੀ ਲੜਾਈ ਵਾਲਾ, ਉਹ 'ਚ ਵੀ ਲਿਖਦੇ ਨਹੀਂ ਇਹਨੇ ਤਫਤੀਸ਼ 'ਚ ਸਾਥ ਨਹੀਂ ਦਿੱਤਾ, ਸਾਨੂੰ ਇਹਦੀ ਬਹੁਤ ਲੋੜ ਹੈ, ਇਹਦੇ ਕੋਲ ਤਾਂ ਸਮਾਨ ਨਹੀਂ ਰਿਕਵਰ ਹੋਇਆ। ਹੁਣ ਮੈਂ ਆਮ ਆਦਮੀ ਚੰਡੀਗੜ੍ਹ ਬੈਠਾ, ਮੈਂ ਫਰੀਦਕੋਟ ਵੇਖਿਆ ਤੱਕ ਨਹੀਂ ਹੈ ਕਿਤੇ, ਬਚਪਨ 'ਚ ਕਿਤੇ ਇੱਕ ਅੱਧੀ ਵਾਰ ਗਿਆ ਹੋਊਂਗਾ, ਹੁਣ ਮੈਂ ਜਾਣਾ। ਉਹਦੇ ਵਿੱਚ ਮੈਂ ਤੁਹਾਨੂੰ ਦੱਸਦਾ ਵੀ ਵੀਰਿੰਦਰ ਦੇ ਦਾਦੇ ਦਾ ਨਾਂ ਪਿੱਪਲ ਸਿੰਘ ਹੈ,
ਠੀਕ ਹੈ।
ਠੀਕ ਹੈ ਜੀ, ਤੇ ਦਾਦੀ ਦਾ ਨਾਂ ਭਾਨੀ ਹੈ। ਚੈੱਕ ਕਰ ਲਿਓ, ਗਲਤ ਤਾਂ ਨਹੀਂ ਕਹਿ ਰਿਹਾ ਮੈਂ। ਤੋ ਪਿੱਪਲ ਸਿੰਘ ਦੇ ਮੁੰਡੇ ਦਾ ਇੱਕ ਦਾ ਨਾਂ ਪਰਮਜੀਤ ਸਿੰਘ ਪੰਮਾ ਪੰਮੀ, ਤੇ ਦੂਜੇ ਦਾ ਨਾਂ ਜੱਗਾ, ਯਾਨੀ ਕਿ ਵੀਰਿੰਦਰ ਦਾ ਸੋ ਕਾਲਡ, ਜੇ ਮੈਂ ਕਹਾਂ ਤੇ ਚਾਚਾ ਪਰ ਡੈਡੀ। ਤੁਸੀਂ ਕਹਿਣਾ ਇਹ ਕੀ ਗੱਲ?
ਉਹੀ ਮੈਂ ਸੋਚ ਰਿਹਾ ਕਿ ਇਹ
ਪਰਮਜੀਤ ਸਿੰਘ ਅਸਲ ਡੈਡੀ ਪਹਿਲਾਂ ਪਰਮਜੀਤ ਸਿੰਘ ਹੈ,
ਅੱਛਾ,
ਤੇ ਉਸ ਤੋਂ ਬਾਅਦ ਚਾਚਾ ਵੀ ਡੈਡੀ ਹੈ, ਤੇ ਇੱਕ ਭੂਆ ਦਾ ਮਰਡਰ ਵੀ ਹੋਇਆ ਇਹਨਾਂ ਦੀ ਦਾ।
ਭੂਆ ਦਾ ਮਰਡਰ ਹੋਇਆ।
ਇਹ ਤੁਸੀਂ ਕਹੋਗੇ ਮਿਸਟਰੀ ਕੀ ਕਰੀ ਜਾਂਦੇ ਹੋ ਮੱਲਨ ਸਾਹਿਬ, ਮਿਸਟਰੀ ਖੋਲੋ।
ਨਹੀਂ, ਮੈਨੂੰ ਉਹ ਸਮਝ ਨਹੀਂ, ਸੱਚੀ ਨਹੀਂ ਸਮਝ ਆ ਰਹੀ ਕਿ ਤੁਸੀਂ ਚਾਚੇ ਨੂੰ ਵੀ ਕਹੀ ਜਾਂਦੇ ਹੋ ਕਿ ਪਿਓ, ਮਤਲਬ ਕਿ ਡੈਡੀ ਹੈ ਉਹਨਾਂ ਦੇ, ਤੇ ਉਸ ਤੋਂ ਬਾਅਦ ਤੁਸੀਂ ਕਹਿ ਰਹੇ ਹੋ ਭੂਆ ਦਾ ਮਰਡਰ ਵੀ ਹੋਇਆ। ਥੋੜੀ
ਗੱਲ ਖੋਲ ਦਿੰਦੇ ਹਾਂ, ਪਬਲਿਕ ਦਾ ਮਾਮਲਾ। ਦੇਖੋ ਇਹ ਗੱਲ ਮੇਰੇ ਕੋਲ ਇਨਫੋਰਮੇਸ਼ਨ ਪਹੁੰਚੀ ਹੈ, ਇਹਦੇ ਤੇ ਪਬਲਿਕ ਦੀ ਮੈਂ ਡਿਊਟੀ ਲਾਉਣੀ ਹੈ ਵੀ ਇਹਨੂੰ ਪਹਿਲਾਂ ਚੈੱਕ ਕਰੇ ਕਿ ਗੱਲ ਸੱਚੀ ਹੈ ਕਿ ਝੂਠੀ ਹੈ। ਆਪਾਂ ਪਬਲਿਕ ਦੀ ਡਿਊਟੀ ਲਾਉਣ ਲੱਗੇ ਹਾਂ। ਤਾਂ ਜਿਹੜਾ ਪਿੱਪਲ ਸਿੰਘ ਹੈ ਦਾਦਾ ਤੇ ਭਾਨੀ ਦਾਦੀ, ਪਿੱਪਲ ਸਿੰਘ ਨੇ ਆਪਣੀ ਇੱਕ ਕੁੜੀ ਕਰੰਟ ਲਾ ਕੇ ਮਾਰੀ ਹੋਈ ਹੈ,
ਅੱਛਾ,
ਯਾਨੀ ਕਿ ਵੀਰਿੰਦਰ ਦੀ ਭੂਆ। ਪਿੰਡ ਵਾਲੇ ਦੱਸਦੇ ਵੀ ਇਹਨੇ 20 ਸਾਲ 25 ਸਾਲ ਪਹਿਲਾਂ ਬੱਚੇ ਕੋਲ ਕੋਈ ਗਲਤੀ ਹੋਈ ਹੋਣੀ ਹੈ ਤੇ ਉਹਨੇ ਕਰੰਟ ਲਾ ਕੇ ਮਾਰਤੀ। ਸਾਰਾ ਪਿੰਡ ਇੰਨੀ ਗੱਲ ਕਹਿੰਦਾ, ਪੁਲਿਸ ਨੇ ਉੱਤੇ ਕੋਈ ਕਾਰਵਾਈ ਨਹੀਂ ਕੀਤੀ ਹੋਈ। ਹੁਣ ਅੱਗੇ ਚੱਲੀਏ, ਫੇਰ ਆ ਜਾਓ ਪਰਮਜੀਤ ਸਿੰਘ ਉਰਫ ਪੰਮੀ, ਉਹਦਾ ਵਿਆਹ ਵਰਿੰਦਰ ਦੀ ਮਾਂ ਨਾਲ ਹੋਇਆ ਸੀ।
ਠੀਕ ਹੈ।
ਤੇ ਲੋਕੀ ਕਹਿੰਦੇ ਨੇ ਕਿ ਪੰਮੀ ਨੂੰ ਵੀ ਸਲੋ ਪੋਇਜ਼ਨ ਦੇ ਕੇ ਮਾਰਿਆ ਗਿਆ।
ਹੁਣ ਪਬਲਿਕ ਉੱਥੇ ਪਿੰਡ ਦੀ ਆਪੇ ਦੱਸੂਗੀ ਕਿੰਨੇ ਮਾਰਿਆ ਤੇ ਕਿਵੇਂ ਮਾਰਿਆ। ਫਿਰ ਇਹਦੀ ਮੰਮੀ ਦੀ ਚਾਦਰ ਅੰਦਾਜ਼ੀ, ਜੱਗਾ ਜਿਹੜਾ ਚਾਚਾ ਸੀ, ਬੇਸਿਕਲੀ ਇਹ ਚਾਚੇ ਦੀਆਂ ਕੁੜੀਆਂ, ਸਹੀ ਪਿਓ ਚਾਚਾ ਹੀ ਹੈ ਕਹਿੰਦੇ ਆ ਲੋਕ, ਬਾਕੀ ਤੇ ਮੈਨੂੰ ਨਹੀਂ ਪਤਾ ਪੂਰੀ ਗੱਲ ਸੱਚਾਈ ਕੌਣ ਕਿਹਦਾ ਡੈਡੀ ਹੈ।
ਅੱਛਾ
ਜੱਗੇ ਦੀ ਵੀ ਸ਼ੱਕੀ ਹਾਲਾਤਾਂ 'ਚ ਮੌਤ ਹੋਈ ਹੈ।
ਅੱਛਾ,
ਔਰ ਉਹਦਾ ਇਲਜ਼ਾਮ ਵੀ ਘਰਦਿਆਂ ਤੇ ਹੀ ਆਉਂਦਾ ਪਿਆ।
ਬਹੁਤ ਵੱਡੇ ਖੁਲਾਸੇ ਕਰ ਰਹੇ।
ਭਾਜੀ, ਜੋ ਪਬਲਿਕ ਮੈਨੂੰ ਦੱਸ ਰਹੀ ਹੈ, ਰਿਕਾਰਡਿੰਗ ਤੁਹਾਨੂੰ ਮੈਂ ਸੁਣਾ ਚੁੱਕਾ, ਪਬਲਿਕ ਨੂੰ ਵੀ ਆਪਾਂ ਸੁਣਾ ਦੇਣੀ ਹੈ ਜਿਹੜੀ ਜਿਹੜੀ ਵਿੱਚੋਂ ਲੋੜੀਂਦੀ ਹੈ, ਕਿਉਂਕਿ ਪਬਲਿਕ ਕਹਿੰਦੀ ਹੈ ਕਿ ਸਾਨੂੰ ਸੀਕ੍ਰੇਟ ਰੱਖੋ, ਆਪਾਂ ਸੀਕ੍ਰੇਟ ਰੱਖਾਂਗੇ। ਆਪਾਂ ਤੇ ਅੱਜ ਦਾ ਪ੍ਰੋਗਰਾਮ ਸਵਾਲ ਦੇ ਰਹੇ ਹਾਂ। ਮੈਂ ਇੱਕ ਆਮ ਆਦਮੀ ਚੰਡੀਗੜ੍ਹ ਬੈਠਾ, ਜਿਹਨੇ ਫਰੀਦਕੋਟ ਵੇਖਿਆ ਤੱਕ ਨਹੀਂ, ਇੱਥੇ ਬੈਠਾ ਉਹਦਾ ਉੱਥੋਂ ਡਾਟਾ ਨਿਕਲ ਸਕਦਾ ਹੈ, ਤੇ ਫਰੀਦਕੋਟ ਦੇ SHO ਕੋਲ ਡਾਟਾ ਕਿਉਂ ਨਹੀਂ ਨਿਕਲਿਆ? ਇਸ ਕੇਸ ਦਾ ਕਤਲ ਨਾਲ ਸਿਰਫ ਇੱਕੋ ਤਅੱਲਕ ਹੈ, ਮੈਨਜ਼ ਰੀਆ, ਗਿਲਟੀ ਮਾਈਂਡ ਤੇ ਸੈਕਿੰਡ ਐਂਟੀਸੀਡੈਂਟਸ। ਹੁਣ ਆਪਾਂ ਆਪਸ 'ਚ ਹੀ ਗੱਲ ਕਰਾਂਗੇ ਨਾ, ਜੈ ਤੇ ਸੁਨੀਲ ਦੀ ਗੱਲ ਕਰਦੇ ਨਾ, ਵੀ ਜੈ ਦਾ ਘਰ ਵਾਲੇ, ਘਰ ਦੇ ਪਰਿਵਾਰ ਵਾਲੇ, ਵੱਡੇ ਭਰਾ ਨੇ ਡਕੈਤੀ ਕੀਤੀ ਸੀ, ਛੋਟੇ ਨੇ ਚੋਰੀ ਕੀਤੀ ਹੈ, ਉਹਨੇ ਸੁਨੀਲ ਮੱਲਣ ਨਾਲ ਰਲ ਕੇ ਜਨਾਨੀ ਚੁੱਕੀ ਹੈ, ਤੇ ਜੈ ਦਾ ਕਰੈਕਟਰ ਤੇ ਬਹੁਤ ਹੀ ਵਧੀਆ ਹੋਇਆ ਨਾ ਫਿਰ। ਮੀਨਜ਼ ਪਿਛੋਕੜ ਵਿੱਚ ਜੇ ਮੈਂ ਕਹਾਂ ਤੇ ਕ੍ਰਿਮੀਨਲ ਬੰਦੇ ਨੇ ਤੇ ਪੁਲਿਸ ਨਾਲ ਹੰਡੇ ਵਰਤੇ ਨੇ, ਉਹਨਾਂ ਨੂੰ ਪਤਾ ਪੁਲਿਸ ਨਾਲ ਕਿੱਦਾਂ ਸੈਟਿੰਗ ਕਰਨੀ ਹੈ, ਕੇਸ ਚੋਂ ਕਿਵੇਂ ਬਾਹਰ ਨਿਕਲਣਾ ਹੈ। ਸੋ ਇਹ ਪੂਰੀ ਪਲੈਨਿੰਗ ਤੁਸੀਂ ਮਾਸਟਰਮਾਈਂਡ ਸੋਚ ਸਕਦੇ ਹੋ ਕੌਣ ਹੋ ਸਕਦਾ? ਜਨਤਾ ਨੂੰ ਮੈਂ ਸਵਾਲ ਪੁੱਛ ਰਿਹਾ ਕਿ ਹੱਲਾਸ਼ੇਰੀ ਦੇਣ ਵਾਲਾ ਜ਼ਿਆਦਾ ਵੱਡਾ ਕਸੂਰਵਾਰ ਹੈ। ਰੁਪਿੰਦਰ ਕੌਰ ਨੇ ਕ੍ਰਿਮੀਨੋਲੋਜੀ ਦੀ ਪੜ੍ਹਾਈ ਕੀਤੀ, ਉਹ ਪੜ੍ਹਾਈ ਕਿਸ ਕੰਮ ਕਰਕੇ ਕੀਤੀ? ਕਿ ਉਹਨੇ ਕਿਸੇ ਕ੍ਰਾਈਮ ਨੂੰ ਅੰਜਾਮ ਦੇਣਾ ਸੀ। ਔਰ ਸਪੈਸ਼ਲ ਸਪੋਰਟ ਕਰੈਕਟਰ ਵੀਰਿੰਦਰ ਕੌਰ ਤੇ ਉਹਦਾ ਆਸ਼ਿਕ।
ਕਿਉਂਕਿ ਇੱਦਾਂ ਹੁੰਦਾ ਹੈ ਕਿ ਚਲੋ ਪਤੀ ਪਤਨੀ, ਪਤਨੀ ਨੂੰ 5% ਦੇ ਲਈ ਅਸੀਂ ਮੰਨ ਸਕਦੇ ਹਾਂ ਕਿ ਜਦੋਂ ਕੋਈ ਬੰਦਾ ਕਿਸੇ ਨੂੰ ਮਾਰਨ ਲੱਗਦਾ ਤਾਂ 5-10% ਤਾਂ ਕਦੇ ਰਹਿਮ ਆ ਜਾਂਦਾ ਕਿ ਯਾਰ ਛੱਡ, ਨਹੀਂ ਮਾਰਨਾ।
ਮੈਂ ਪਹਿਲਾਂ ਇੱਥੇ ਟੋਕਦਾ, ਕੁੱਤਾ ਵੀ ਪੈ ਜੇ ਨਾ, ਉਹਨੂੰ ਆਪਾਂ ਪਹਿਲਾਂ ਦਬਕਾ ਮਾਰਦੇ ਹਾਂ, ਹਏ ਹਟ ਪਿੱਛੇ ਹਟ ਕੁੱਤਿਆ, ਇਹਨੇ ਤਾਂ ਬੰਦਾ ਮਾਰਿਆ ਔਰ ਬੰਦਾ ਇਹਦੇ ਨਾਲ ਰਲ ਕੇ ਮਾਰਿਆ। ਔਰ ਵਰਿੰਦਰ ਕੌਰ ਦੇ ਪਰਿਵਾਰ ਦਾ ਮੈਂ ਤੁਹਾਨੂੰ ਬਾਇਓਡਾਟਾ ਕੱਢਤਾ, ਕ੍ਰਾਈਮ ਰਿਕਾਰਡ ਕੱਢਤਾ, ਕਿਆ ਇਹ ਮਾਇਨੇ ਨਹੀਂ ਰੱਖਦਾ? ਤੁਸੀਂ ਹਿਊਮਨ ਜੈਨੇਟਿਕਸ ਡਿਪਾਰਟਮੈਂਟ ਨੂੰ ਪੁੱਛ ਕੇ ਵੇਖੋ, ਤੁਸੀਂ ਕਿਸੇ ਸਿਆਣੇ ਡਾਕਟਰ ਨੂੰ ਪੁੱਛ ਕੇ ਵੇਖੋ, ਆਯੁਰਵੈਦਿਕ ਦੇ ਨੂੰ, ਤੁਸੀਂ ਹੋਮੋਪੈਥਿਕ ਦੇ ਡਾਕਟਰ ਨੂੰ ਪੁੱਛ ਕੇ ਵੇਖੋ, ਜਦੋਂ ਤੁਹਾਡਾ ਟਰੀਟਮੈਂਟ ਕਰਦੇ ਨਾ ਹੋਮੋਪੈਥਿਕ ਜਾਂ ਆਯੁਰਵੈਦਿਕ, ਤੁਹਾਡੀ ਪਿਛਲੀ ਇੰਟੈਂਸ਼ਨਾਂ, MBBS 'ਚ ਸਿਰਫ ਹਿਊਮਨ ਜੈਨੇਟਿਕਸ। ਤੁਹਾਡੇ ਘਰ 'ਚ ਸੁਸਾਈਡ ਟੈਂਡੈਂਸੀ ਕਿੰਨਿਆਂ ਦੀ ਰਹੀ, ਘਰੋਂ ਛੱਡ ਕੇ ਕੌਣ ਭੱਜਿਆ, ਕੁਆਰਾ ਕੌਣ ਰਿਹਾ, ਉਹ ਬੜੇ ਹੀ ਸਵਾਲ ਪੁੱਛਦੇ ਨੇ। ਉੱਥੋਂ ਤੁਹਾਡੇ ਖਾਨਦਾਨ ਬਾਰੇ ਕਿਉਂ ਪੁੱਛਦੇ ਨੇ ਕਿ ਉਹ ਬਲੱਡ 'ਚ ਉਹ ਚੀਜ਼ਾਂ ਆਈਆਂ ਹੋਈਆਂ ਨੇ। ਹਿਊਮਨ ਜੈਨੇਟਿਕਸ ਸਾਇੰਸ ਕਹਿੰਦੀ ਹੈ, ਤੇ ਕਿਆ ਉਹ ਸਾਇੰਸ ਜਿਹੜੀ ਕਹਿੰਦੀ ਹੈ ਝੂਠ ਨਹੀਂ ਬੋਲਦੀ? ਤੇ ਵਰਿੰਦਰ ਕੌਰ ਨੂੰ ਕਿਹੜਾ ਟੀਕਾ, ਚਿੱਟੇ ਦਾ ਟੀਕਾ ਲਾ ਕੇ ਬੰਦਾ ਮਾਰਨਾ, ਚਿੱਟਾ ਘਰ 'ਚ ਹੈ। ਸ਼ਰਨਜੀਤ ਕੌਰ ਦਾ ਕੰਮ ਹੈ ਬੰਦੇ ਬਾਹਰ ਭੇਜਣ ਦਾ, ਤੇ ਲੋਕ ਕਹਿੰਦੇ ਨੇ ਉਹ ਚਿੱਟੇ ਦੇ ਕੇਸ 'ਚ ਜੇਲ੍ਹ ਵੀ ਗਈ ਹੈ। ਹੁਣ ਸੱਚਾਈ ਕੀ ਹੈ ਕੀ ਨਹੀਂ, ਇਹ ਤੇ ਜਨਤਾ ਦੱਸੇਗੀ। ਲੋਕਲ ਪਿੰਡ ਚੱਲੀਏ ਆਪਾਂ ਕਿਸੇ ਦਿਨ, ਸੱਚੀ ਚੱਲੀਏ, ਔਰ ਜਾ ਕੇ ਇਹ ਚੀਜ਼ਾਂ ਜੇ ਅਸੀਂ ਸਾਹਮਣੇ ਲਿਆ ਸਕਦੇ ਹਾਂ। SSP ਘਾਹ ਖੋਦਦਾ ਪਿਆ ਬੈਠਾ, ਉਹਦੇ ਕੋਲ ਤੇ ਉਹ ਤੇ ਡਿਊਟੀ ਬਾਉਂਡ ਹੈ, ਤਨਖਾਹ ਲੈ ਰਿਹਾ ਹੈ, ਨਫਰੀ ਉਹਦੇ ਕੋਲ ਹੈ, ਸਿਸਟਮ ਉਹਦੇ ਕੋਲ ਹੈ, ਥਾਣਾ ਉਹਦੇ ਕੋਲ ਹੈ। ਮੈਂ ਦੱਸਤੀ FIR number 4/22 ਇਸੇ ਸਦਰ ਥਾਣੇ ਦੀ ਹੋਈ ਹੈ ਸ਼ਾਇਦ, ਮੈਂ ਹੁਣੇ ਦੱਸ ਦਿੰਦਾ। ਨਹੀਂ ਸੱਚ, NRI Firozpur. ਤੇ ਇਹਨਾਂ ਕੋਲ ਡਾਟਾ ਕਿਉਂ ਨਹੀਂ ਨਿਕਲਿਆ? ਇਹ ਡਾਟਾ ਕੋਰਟ ਨੂੰ ਲਿਖ ਕੇ ਦਿੰਦਾ ਕਿ ਵੀਰਿੰਦਰ ਕੌਰ ਦੀ ਐਂਟੀਸੀਡੈਂਟ ਇਹ ਨੇ ਜੀ, ਇਹ ਪੜ੍ਹਾਈ ਦਾ ਬਹਾਨਾ ਬਣਾ ਰਹੀ ਹੈ, ਇਸ ਕਰਕੇ ਇਹਨੂੰ ਇਜਾਜ਼ਤ ਨਾ ਦਿੱਤੀ ਜਾਵੇ। ਸਫਾ ਮਿਸਲ ਤੇ ਇਹ ਚੀਜ਼ਾਂ ਲੈ ਕੇ ਆਓ। ਕੇਸ 'ਚ ਮਰਡਰ 'ਚ ਇਹਦਾ ਐਵੀਡੈਂਸ ਮੰਨਿਆ ਜਾਣਾ ਜਾਂ ਨਹੀਂ ਮੰਨਿਆ ਜਾਣਾ ਬਾਅਦ ਦੀ ਗੱਲ ਹੈ, ਪਰ ਹਾਲਾਤ ਤੇ ਬੈਕਗ੍ਰਾਉਂਡ ਜ਼ਰੂਰ ਪੜ੍ਹੀ ਜਾਂਦੀ ਹੈ।
ਵੀਰਿੰਦਰ ਦਾ ਵੀ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਹੈਗਾ?
ਭਾਜੀ ਇੰਨੇ ਕਾਹਲੇ ਕਿਉਂ ਪੈਂਦੇ ਹੁੰਦੇ ਹੋ? ਠੰਡ ਰੱਖਿਆ ਕਰੋ। ਜੋ ਬੈਕਗ੍ਰਾਉਂਡ ਜਿੰਨਾ ਜਿੰਨਾ ਸਾਹਮਣੇ ਆਏਗਾ, ਉਹਦੀ ਥੋੜ੍ਹੀ ਬਹੁਤ ਤਫਤੀਸ਼ ਤੋਂ ਬਾਅਦ ਜਿਹੜੀ ਮੇਰੀ ਆਪਣੇ ਸੈੱਲ ਹੁੰਦੇ ਨੇ, ਮੇਰਾ ਕੰਮ ਹੈ ਇਹ ਜਨਤਾ ਦੀ ਅਦਾਲਤ 'ਚ ਆਪਾਂ ਲੱਗੇ ਹਾਂ ਹੁਣ ਜਨਤਾ ਨੂੰ ਦੱਸਣਾ ਹੈ ਕਿ ਪੁਲਿਸ ਕੀ ਕਰ ਰਹੀ ਹੈ, ਹੋਣਾ ਕੀ ਚਾਹੀਦਾ ਹੈ ਤੇ ਕਿੱਥੇ ਕਿੱਥੇ ਕੀ ਗਲਤੀਆਂ ਹੋ ਰਹੀਆਂ। ਤੇ ਜਨਤਾ ਬਹੁਤ ਸਮਝਦਾਰ ਹੈ, ਤੁਸੀਂ ਕਮੈਂਟ ਪੜ੍ਹ ਕੇ ਵੇਖ ਲਓ, ਕੋਈ ਇੱਕ ਅੱਧਾ ਹੀ ਹੋਣਾ ਹੈ ਜਿਹਦੇ ਇੱਥੇ ਵੱਜੀ ਜਾ ਕੇ ਸਾੜਾ ਪਿਆ ਜਿਹਨੂੰ, ਉਹਨਾਂ ਦਾ ਕੋਈ ਰਿਸ਼ਤੇਦਾਰ ਜਿਹਨੇ ਕੋਈ ਗਲਤ ਲਿਖਿਆ ਤੇ ਉਹਨੂੰ ਲੋਕਾਂ ਨੇ ਗਾਲਾਂ ਕੱਢੀਆਂ। ਸੋ ਇੱਕ ਚੰਗਾ ਭਲਾ ਪਰਿਵਾਰ ਦਾ ਮੁੰਡਾ ਤੁਸੀਂ ਮਾਰਤਾ ਔਰ ਤੁਹਾਨੂੰ ਤਰਸ ਨਹੀਂ ਆਇਆ, ਔਰ ਤੁਹਾਡਾ ਪਿਛੋਕੜ ਕੀ ਬੋਲਦਾ ਹੈ? ਉਹ ਤੀਜੀ ਪੀੜ੍ਹੀ ਆ ਗਈ ਮਤਲਬ ਕਤਲ ਕਰਨ ਵਾਲੀ। ਕੁਛ ਤੇ ਹੈਗਾ ਫਿਰ, ਕਿਉਂ ਨਹੀਂ ਪੁਲਿਸ ਨੂੰ ਵਿਖਦਾ ਪਿਆ? ਉਹਦੀਆਂ ਅੱਖਾਂ ਅੱਗੇ ਆਸ਼ਕੀ ਦੀ ਕਹਿ ਲਾਂ ਚਾਦਰ ਚੜ੍ਹੀ ਹੈ ਕਿ ਨੋਟਾਂ ਦੀ ਚੜ੍ਹੀ ਹੈ ਕਿ ਕਿਤੋਂ ਪਿੱਛੋਂ ਪ੍ਰੈਸ਼ਰ ਆਉਂਦਾ ਪਿਆ। ਪਬਲਿਕ, ਮੈਂ ਕਹਿੰਦਾ ਮੈਨੂੰ ਅਮਰੀਕਾ ਤੋਂ ਫੋਨ ਆ ਜਾਂਦਾ ਜੀ ਉਸੇ ਵੇਲੇ ਹੀ, ਮੱਲਨ ਸਾਹਿਬ ਤੁਸੀਂ ਹੁਣੇ ਚੜਾਉਣੀ ਹੈ ਨਾ, ਮੈਂ ਬਾਅਦ ਚੋਂ ਕਿਤੇ ਕਿਸੇ ਨਾਲ ਗੱਲ ਕਰਨੀ ਹੈ, ਮੈਨੂੰ ਉੱਥੋਂ ਫੋਨ ਆਉਂਦੇ ਆ ਕਿ ਮੱਲਨ ਸਾਹਿਬ ਕਮਾਲ ਕਰਤੀ ਜੇ, ਆਹ ਪੁੱਛਿਆ ਜੇ, ਆਹ ਦੱਸਿਆ ਜੇ, ਤੇ ਪੁਲਿਸ ਕਿੱਥੇ ਸੁੱਤੀ ਪਈ ਹੈ? ਇਹ ਜਵਾਬ ਪੁਲਿਸ ਦੇਵੇ ਨਾ ਹੁਣ, ਕਿੱਥੇ ਸੁੱਤੀ ਪਈ ਹੈ, ਕਿਉਂ ਨਹੀਂ ਪ੍ਰੋਪਰ ਇਨਵੈਸਟੀਗੇਸ਼ਨ ਹੋ ਰਹੀ? ਔਰ ਮੈਂ ਅੱਜ ਵੀ ਤੁਹਾਨੂੰ ਬਾਰ-ਬਾਰ ਕਹਿ ਰਿਹਾ, ਬੰਦੇ ਬਰੀ ਕਰਾ ਦਿੰਦੇ ਪੁਲਿਸ ਨੇ, ਐਡਾ ਕਮਜ਼ੋਰ ਕੇਸ ਬਣਾਉਣਗੇ, ਸ਼ਰੇਆਮ ਕਹਿਣਾ ਪਿਆ, ਇਹ ਹੋਏਗਾ।
ਫਿਰ ਇਸ ਲਈ ਮਤਲਬ ਕਿ ਜਿੱਦਾਂ ਵੀਰਿੰਦਰ ਕੌਰ ਬਾਹਰ ਆਈ ਹੈ, ਬੇਲ ਮਿਲੀ ਹੈ, ਫਿਰ ਤੁਹਾਡਾ ਕਹਿਣ ਦਾ ਮਤਲਬ ਇਹ ਹੈ ਕਿ ਉਹ ਕੇਸ ਕਮਜ਼ੋਰ ਕਰਨ ਦੇ ਲਈ ਆਈ ਹੈ ਬਾਹਰ?
100% ਕੇਸ ਕਮਜ਼ੋਰ ਕਰਤਾ ਪੁਲਿਸ ਨੇ। ਕਰਨ ਲਈ ਦਾ ਕੀ ਮਤਲਬ? ਆ ਕੇ ਹਲੇ ਹੋਰ ਬੜਾ ਕੁਝ ਹੋ ਜਾਏਗਾ, ਸ਼ਾਇਦ ਇਹ ਭੱਜ ਜਾਵੇ। ਪੁਲਿਸ ਨੇ ਇਹਦਾ ਵੀ ਵੀਜ਼ਾ ਲੱਗਾ ਹੈ ਕਿ ਇਹਦਾ ਪਾਸਪੋਰਟ ਥੋੜੀ ਜ਼ਬਤ ਕਰ ਲਿਆ ਉਹਨਾਂ ਨੇ।
ਨਹੀਂ ਕੀਤਾ।
ਨਹੀਂ ਕੀਤਾ। ਔਰ ਮੈਂ ਮਾਨਯੋਗ ਕੋਰਟ ਵਾਸਤੇ ਵੀ ਇੰਨੀ ਗੱਲ ਕਹਿਣਾ ਕਿ ਕੋਰਟ ਨੂੰ ਵੀ ਐਂਟੀਸੀਡੈਂਟ ਦੇਖਣੇ ਚਾਹੀਦੇ ਆ, ਐਟਲੀਸਟ ਸਰਕਮਸਟੈਂਸਿਸ ਵੇਖਣੇ ਚਾਹੀਦੇ ਆ ਕਿ ਐਡਾ ਸੀਰੀਅਸ ਮੈਟਰ ਹੈ। ਪੁਲਿਸ ਵਾਲਾ ਤਾਂ ਲਿਖ ਕੇ ਦੇਗਾ, ਪੁਲਿਸ ਤੇ ਪਹਿਲਾਂ ਹੀ ਵਿਕੀ ਪਈ ਹੈ, ਉਹ ਤਾਂ ਲਿਖ ਕੇ ਦੇਗਾ ਮੈਨੂੰ ਇਹਦੀ ਲੋੜ ਨਹੀਂ। ਕੋਰਟ ਨੂੰ ਵੇਖਣਾ ਚਾਹੀਦਾ, ਮਰਡਰ ਦਾ ਮਾਮਲਾ ਹੀਨੀਅਸ ਕ੍ਰਾਈਮ ਹੈ, ਬਰੂਟਲ ਮਰਡਰ ਹੋਇਆ ਜਿਹਦੇ 'ਚ ਇਹ ਵੱਡੀ ਕਨਸਪੀਰੇਟਰ ਹੈ, ਇਹਨੂੰ ਨਹੀਂ ਦਿਸਦੀ। ਇੱਕ ਬੰਦੇ ਦੀ ਤੁਸੀਂ ਜਾਨ ਲੈ ਲਈ ਤੇ ਤੈਨੂੰ ਆਪਣੇ ਪੇਪਰਾਂ ਦੀ ਪਈ ਹੈ, ਤੇ ਜੇ ਕੇਸ ਪ੍ਰੂਵ ਹੋ ਗਿਆ ਤਾਂ ਤੈਨੂੰ ਫਾਂਸੀ ਲੱਗਣੀ ਹੈ। ਪੇਪਰ ਦੇ ਕੇ ਕੀ ਕਰੇਂਗੀ? ਜੇਲ੍ਹ 'ਚ ਨਰਸਿੰਗ ਦਾ ਕੰਮ ਕਰੇਂਗੀ?
ਪਰ ਇਹ ਵੀ ਹੋ ਸਕਦਾ ਕਿ ਸ਼ਾਇਦ ਜਿੱਦਾਂ ਤੁਸੀਂ ਕਿਹਾ ਕੇਸ ਕਮਜ਼ੋਰ ਹੋ ਜਾਵੇ ਤੇ ਉਹ ਬਾਹਰ ਆ ਜਾਣ।
ਡੈਫੀਨੇਟਲੀ ਮੈਨੂੰ ਤੇ ਕੇਸ ਕਮਜ਼ੋਰ ਕਰਕੇ ਬਾਹਰ ਕੱਢਣ ਦਾ ਪੂਰਾ ਸ਼ੱਕ ਹੈ।
ਪਰ ਮੈਨੂੰ ਇਹ ਵੀ ਇਹ ਸਾਰੀਆਂ ਚੀਜ਼ਾਂ ਤੁਸੀਂ ਸਟੱਡੀ ਕੀਤੀ, ਹੋਮਵਰਕ ਕੀਤਾ ਆ, ਕਾਫੀ ਲੋਕਾਂ ਦੇ ਨਾਲ ਤੁਹਾਡੀ ਗੱਲਬਾਤ ਹੋਈ ਹੈ, ਮੈਨੂੰ ਇਹ ਦੱਸੋ ਕਿ ਤੁਹਾਨੂੰ ਇਹਦੇ ਵਿੱਚ ਪਤਾ ਲੱਗਾ ਕੁਝ ਕਿ ਗੁਰਵਿੰਦਰ ਜਿਹੜਾ ਉਹਦਾ ਰੁਪਿੰਦਰ ਦਾ ਹਸਬੈਂਡ ਸੀਗਾ, ਉਹਦੇ ਮਰਡਰ ਦੇ ਪਿੱਛੇ ਕੀ ਕਹਾਣੀ ਹੈਗੀ ਹੈ, ਕਦੋਂ ਰਚਿਆ ਗਿਆ ਉਹ ਸਾਰਾ ਪਲਾਨ, ਕਿੰਨਾ ਪੁਰਾਣਾ ਸੀਗਾ, ਕਿੱਦਾਂ ਕਿੱਦਾਂ ਸਾਰੀਆਂ ਚੀਜ਼ਾਂ ਹੋਈਆਂ?
ਥੋੜ੍ਹਾ ਜਿਹਾ ਸਮਾਂ ਦੇ ਦਿਓ, ਉਹ ਵੀ ਪੂਰਾ ਤੁਹਾਨੂੰ ਦਿਆਂਗੇ। ਚੱਲਦੀ ਪਈ ਮੇਰੀ ਇਨਵੈਸਟੀਗੇਸ਼ਨ ਪਰਸਨਲ ਤੌਰ ਤੇ, ਔਰ ਮੈਂ ਪਰਿਵਾਰ ਕੋਲੋਂ ਕੋਈ ਫੀਸ ਨਹੀਂ ਲਈ ਇਸ ਕੰਮ ਦੀ ਵੀ ਦੱਸਦੇ ਹਾਂ ਕਿਤੇ ਲੋਕੀ ਸੋਚਣ ਮੈਂ ਪੈਸੇ ਲੈ ਕੇ ਕੰਮ ਕਰ ਰਿਹਾ। ਇਹ ਮੈਂ ਸੇਵਾ ਨਿਭਾ ਰਿਹਾ ਜੋ ਮੇਰੀ ਬਾਬੇ ਨਾਨਕ ਨੇ ਡਿਊਟੀ ਲਾਈ ਹੈ। ਘਰ ਬੈਠਾ ਜਿੱਥੋਂ ਮੈਨੂੰ ਸੋਰਸਿਸ ਤੋਂ ਇਨਫੋਰਮੇਸ਼ਨ ਆਉਂਦੀ ਹੈ, ਮੀਡੀਆ ਦਾ ਤੁਸੀਂ ਇੱਕ ਬੜਾ ਵੱਡਾ ਸਤੰਭ ਹੋ ਜਿਹਦੇ ਕਰਕੇ ਮੇਰੀ ਸੂਚਨਾ ਦੇਸ਼ ਵਿਦੇਸ਼ 'ਚ ਪਹੁੰਚਦੀ ਪਈ ਹੈ। ਇਸ ਕੇਸ ਬਾਰੇ ਸੂਚਨਾ ਦੇਸ਼ ਵਿਦੇਸ਼ ਪਹੁੰਚ ਰਹੀ ਹੈ। ਔਰ ਹਲੇ ਮੈਂ ਪਰਿਵਾਰ ਨੂੰ ਵੀ ਨਹੀਂ ਮਿਲਿਆ, ਫੋਨ 'ਤੇ ਜ਼ਰੂਰ ਮੇਰੀ ਗੱਲ ਹੋਈ ਹੈ ਔਰ ਪਰਿਵਾਰ ਨੇ ਮਤਲਬ ਮੈਨੂੰ ਇਤਰਾਜ਼ ਨਹੀਂ ਜਤਾਇਆ। ਮੈਂ ਕਿਹਾ ਜੀ ਮੈਂ ਆਪਣੇ ਲੈਵਲ 'ਤੇ ਜੋ ਰਿਸਰਚ ਕਰਕੇ ਜੋ ਕਹਿਣਾ ਚਾਹਾਂ, ਤੁਹਾਨੂੰ ਕੋਈ ਇਤਰਾਜ਼ ਤੇ ਨਹੀਂ? ਉਹਨਾਂ ਨੇ ਕਿਹਾ ਨਹੀਂ, ਕੋਈ ਇਤਰਾਜ਼ ਨਹੀਂ ਸਾਨੂੰ, ਤੇ ਬਾਕੀ ਸਾਡੇ ਵਕੀਲ ਸਾਹਿਬ ਨਾਲ ਗੱਲ ਕਰ ਲਓ। ਵਕੀਲ ਸਾਹਿਬ ਨਾਲ ਵੀ ਮੈਂ ਸੰਪਰਕ 'ਚ ਹਾਂ ਔਰ ਵਕੀਲ ਸਾਹਿਬ ਨੇ ਵੀ ਪਰਿਵਾਰ ਵੱਲੋਂ ਇਤਰਾਜ਼ ਦੀ ਐਪਲੀਕੇਸ਼ਨ ਦਿੱਤੀ ਗਈ ਹੈ ਕਿ ਇਹਨੂੰ ਗਲਤ ਬੇਲ ਦਵਾਈ ਹੈ ਪੁਲਿਸ ਨੇ,
ਠੀਕ ਹੈ, ਤਾਂ ਫਰੀਦਕੋਟ ਕਦੋਂ ਜਾ ਰਹੇ ਹੋ ਤੁਸੀਂ ਤੇ ਜਾਣ ਤੋਂ ਬਾਅਦ ਕੀ ਹੁਣ ਕੋਰਟ ਦੇ ਵਿੱਚ ਵੀ ਪੁਲਿਸ ਦੇ ਖਿਲਾਫ ਕੁਝ ਹੋਰ ਵੀ ਹੋ ਸਕਦਾ ਐਕਸ਼ਨ?
ਦਿੱਤੀ ਗਈ ਹੈ। ਦੇਖੋ, ਮੈਂ 7 ਤੋਂ ਬਾਅਦ ਦਾ ਪਲਾਨ ਕੀਤਾ, ਹਾਲੇ ਮੇਰੀ ਡੇਟ ਫਿਕਸ ਨਹੀਂ ਹੈ ਕਿਉਂਕਿ ਮੇਰੇ ਆਪਣੇ ਰੁਝੇਵੇਂ ਵੀ ਨੇ। ਮੈਂ ਪਰਿਵਾਰ ਨਾਲ ਸੰਪਰਕ ਕਰਕੇ ਪ੍ਰੋਪਰ ਡੇਟ ਫਿਕਸ ਕਰਕੇ ਮੈਂ ਜਾਵਾਂਗਾ, ਪ੍ਰੋਬੇਬਲੀ ਰਾਤ ਵੀ ਰੁਕਾਂਗਾ ਔਰ ਮੈਂ ਉੱਥੇ ਬਹੁਤ ਜਾਇਜ਼ੇ ਲੈਣ ਦੀ ਕੋਸ਼ਿਸ਼ ਕਰਾਂਗਾ, ਕੁਝ ਇਨਫੋਰਮੇਸ਼ਨ ਇਕੱਠੀ ਕਰਾਂਗਾ, ਕੁਝ ਫੋਟੋਗ੍ਰਾਫੀ ਲੈ ਕੇ ਆਵਾਂਗਾ ਤੁਹਾਡੇ ਲਈ ਔਰ ਅਸੀਂ ਪਬਲਿਕ ਨੂੰ ਦਿਖਾਵਾਂਗੇ ਸਾਰਾ ਕੁਝ ਕੀ ਹੋ ਰਿਹਾ, ਕਿਵੇਂ ਹੋ ਰਿਹਾ, ਘਰ-ਬਾਰ ਕਿੱਦਾਂ ਦਾ ਹੈ।
ਤੇ ਫਿਰ ਤੁਹਾਨੂੰ ਅਪਡੇਟ ਦਿਆਂਗੇ। ਔਰ ਡੈਫੀਨੇਟਲੀ ਪੁਲਿਸ ਜਿੱਥੇ ਜਿੱਥੇ ਕਮਜ਼ੋਰ ਕੰਮ ਕਰ ਰਹੀ ਹੈ, ਅਸੀਂ ਮੌਕੇ ਤੇ ਉਹਦੀ ਐਪਲੀਕੇਸ਼ਨ ਦਿੰਦੇ ਰਹਾਂਗੇ। ਮੇਰਾ ਇਹ ਰਿਕਾਰਡ ਹੈ, ਸਭ ਤੋਂ ਪਹਿਲਾ ਕੇਸ ਮੈਂ 20 ਰੁਪਏ ਪਿੱਛੇ ਪਟਵਾਰੀ ਨੂੰ ਕੈਦ ਕਰਾਈ ਸੀ। ਫਿਰ ਆਤਮ ਪਾਰਕ ਚੌਂਕੀ ਇੰਚਾਰਜ ਨੇ ਇੱਕ ਝੂਠਾ ਪਰਚਾ ਕੀਤਾ ਸੀ, 2.5 ਤੋਂ 3 ਸਾਲ ਲੱਗੇ ਮੈਨੂੰ SHO ਤੇ ਪਰਚਾ ਕਰਾਉਣ ਲਈ, ਮੈਂ ਕਰਾਇਆ। ਉਹਦੇ ਨਾਲ ਚਾਰ ਮੁਲਾਜ਼ਮਾਂ ਤੇ ਜਿਨ੍ਹਾਂ ਨੇ ਝੂਠਾ ਪਰਚਾ ਬਣਾਇਆ ਸੀ, ਜਿਹੜੇ ਵਿੱਚ ਫਰਦ ਦੇ ਗਵਾਹ ਬਣੇ, ਦੂਜੇ ਤੀਜੇ ਵਾਟਐਵਰ। ਸੋ ਇਹਦੇ ਵਿੱਚ ਮੈਨੂੰ ਪਰਿਵਾਰ ਦਾ ਸਹਿਯੋਗ ਚਾਹੀਦਾ ਹੋਏਗਾ। ਜੇ ਪਰਿਵਾਰ ਪੂਰਾ ਸਹਿਯੋਗ ਕਰੇਗਾ ਤੇ ਮੈਂ ਨਾਲ ਜੁੜਿਆ ਰਹਾਂਗਾ ਔਰ ਜਦੋਂ ਜਦੋਂ ਜਿਸ ਜਿਸ ਚੀਜ਼ ਦੀ ਲੋੜ ਹੈ ਉਹ ਕਰਾਂਗਾ। ਬਾਕੀ ਮਹੀਪ ਸਰ ਲੀਡ ਲਾਇਰ ਨੇ, ਕਿਉਂਕਿ ਉਹ ਕੇਸ ਨੂੰ ਜ਼ਿਆਦਾ ਕਰੀਬੀ ਨਾਲ ਦੇਖ ਰਹੇ, ਸਮਝ ਰਹੇ, ਕਰ ਰਹੇ ਨੇ। ਜੇ ਉਹ ਵੀ ਚਾਹੁੰਦੇ ਰਹਿਣਗੇ ਤੇ ਮੈਂ ਸਪੋਰਟ ਕਰੈਕਟਰ 'ਚ ਰਵਾਂਗਾ। ਜੋ ਮੈਨੂੰ ਸਮਝ ਆਉਂਦੀ ਹੈ ਮੈਂ ਜਨਤਾ ਦੇ ਅੱਗੇ, ਕੋਰਟ ਦੇ ਅੱਗੇ ਸ਼ਿਕਾਇਤ ਦੇ ਤੌਰ ਤੇ ਜਿੱਥੇ ਜੋ ਚੀਜ਼ ਦੀ ਲੋੜ ਹੈ। ਤੇ ਕਿਉਂਕਿ ਵਕੀਲ ਤੋਂ ਅੱਗੇ ਤੇ ਫਿਰ ਹਰਿਦੁਆਰ ਹੀ ਹੁੰਦਾ ਨਾ, ਤੇ ਸਾਡੇ ਤੋਂ ਬਾਅਦ ਤੇ ਜ਼ਿੰਦਗੀ ਖਤਮ ਹੈ ਦੁਨੀਆ ਦੀ। ਔਰ ਬਾਕੀ ਅਫਸੋਸ ਨਾਲ ਕਹਿਣਾ, ਸਰਕਾਰ ਨੂੰ ਵੀ ਮੈਂ ਅਪੀਲ ਕਰਦਾ ਕਿ ਇਹੋ ਜਿਹੇ ਕੇਸ 'ਚ ਥੋੜ੍ਹੀ ਸੀਰੀਅਸ ਰਵੇ।